ਸਾਧ ਸੰਗਤ ਜੀ, ਲੋਧੀ ਰਾਜ ਵੇਲੇ ਜ਼ਮੀਨ ਦਾ ਸਰਕਾਰੀ ਮਾਮਲਾ ਨਗਦ ਨਹੀਂ ਸੀ ਲਿਆ ਜਾਂਦਾ, ਸਗੋਂ ਮਾਮਲੇ ਵਿੱਚ ਕਿਸਾਨਾਂ ਕੋਲੋਂ ਜਿਣਸ ਵਸੂਲ ਕੀਤੀ ਜਾਂਦੀ ਸੀ। ਉਸ ਵੇਲੇ ਮੱਧ ਪੰਜਾਬ ਦਾ ਸੂਬੇਦਾਰ ਨਵਾਬ ਦੌਲਤ ਖਾਂ ਲੋਧੀ ਸੀ। ਇਸ ਦਾ ਹੈੱਡਕੁਆਰਟਰ ਸੁਲਤਾਨਪੁਰ ਵਿੱਚ ਸੀ। ਸਾਰੇ ਸੂਬੇ ਨੂੰ ਛੋਟੇ-ਛੋਟੇ ਪਰਗਣਿਆਂ ਵਿੱਚ ਵੰਡਿਆ ਹੋਇਆ ਸੀ। ਹਰ ਇੱਕ ਪਰਗਣੇ ਦਾ ਮਾਮਲਾ ਵਸੂਲ ਕਰਨ ਵਾਸਤੇ ਇੱਕ ਸਰਕਾਰੀ ਨੌਕਰ ਰੱਖਿਆ ਹੋਇਆ ਸੀ। ਤਲਵੰਡੀ ਤੇ ਉਸ ਦੇ ਚੌਗਿਰਦੇ ਦਾ ਮਾਮਲਾ ਵਸੂਲ ਕਰਨ ਵਾਸਤੇ ਜੋ ਨੌਜਵਾਨ ਮੁਕੱਰਰ ਸੀ, ਉਸ ਦਾ ਨਾਮ ਜੈ ਰਾਮ ਸੁਲਤਾਨਪੁਰ ਦਾ ਰਹਿਣ ਵਾਲਾ, ਇੱਕ ਚੰਗੇ ਰੱਜੇ-ਪੁੱਜੇ ਅਤੇ ਸਤਿਕਾਰੇ ਘਰਾਣੇ ਦਾ ਨੌਨਿਹਾਲ ਸੀ। ਇਸ ਨੌਨਿਹਾਲ ਨਾਲ ਬੀਬੀ ਨਾਨਕੀ ਜੀ ਦੀ ਸ਼ਾਦੀ ਰਾਏ ਬੁਲਾਰ ਦੇ ਕਹਿਣ 'ਤੇ ਹੋਈ ਸੀ। ਇਸੇ ਵਾਸਤੇ ਜੈ ਰਾਮ ਰਾਏ ਬੁਲਾਰ ਦਾ ਬੜਾ ਸਤਿਕਾਰ ਕਰਦਾ ਸੀ। ਹਾੜ੍ਹੀ ਦੇ ਸਮੇਂ ਜੈ ਰਾਮ ਤਲਵੰਡੀ ਆ ਕੇ ਰਹਿੰਦਾ ਤੇ ਮਾਮਲਾ ਵਸੂਲ ਕਰਦਾ। ਚੰਗੀ ਸੂਝ-ਬੂਝ ਵਾਲਾ ਤੇ ਭਲਾ ਮਾਨਸ ਹੋਣ ਕਰਕੇ ਸਾਰੇ ਪਰਗਣੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ। ਆਪਣਿਆਂ ਤੇ ਬੇਗਾਨਿਆਂ ਨਾਲ ਉਹ ਮਿੱਤਰਤਾ ਰੱਖਣੀ ਸਿੱਖਿਆ ਸੀ। ਗੁਰੂ ਨਾਨਕ ਨਾਲ ਜੈ ਰਾਮ ਦਾ ਪਿਆਰ ਸੀ, ਇਸ ਕਰਕੇ ਨਹੀਂ ਕਿ ਗੁਰੂ ਨਾਨਕ ਉਹਦਾ ਸਾਲਾ ਸੀ, ਸਗੋਂ ਇਸ ਕਰਕੇ ਕਿ ਰਾਏ ਬੁਲਾਰ ਤੇ ਬੀਬੀ ਨਾਨਕੀ ਜੀ ਨੇ ਉਸ ਨੂੰ ਦੱਸਿਆ ਸੀ ਕਿ ਗੁਰੂ ਨਾਨਕ ਜੀ ਆਮ ਮਨੁੱਖਾਂ ਵਰਗੇ ਨਹੀਂ, ਇਹ ਕਰਾਮਾਤੀ ਅਵਤਾਰ ਹਨ। ਪਰਮਾਤਮਾ ਨੇ ਜਗਤ ਭਲੇ ਵਾਸਤੇ ਇਸ ਨੂੰ ਜਗਤ ਵਿੱਚ ਭੇਜਿਆ ਹੈ। ਰਾਏ ਬੁਲਾਰ ਦੇ ਗੁੱਸੇ ਹੋਣ ਪਿੱਛੋਂ ਕਾਲੂ ਨੇ ਪ੍ਰਗਟ ਤੌਰ 'ਤੇ ਗੁਰੂ ਨਾਨਕ ਜੀ ਨੂੰ ਕੁਝ ਨਹੀਂ ਸੀ ਕਿਹਾ। ਗੁਰੂ ਜੀ ਪਰਮਾਤਮਾ ਭਗਤੀ ਵਿੱਚ ਰੁੱਝੇ ਰਹਿੰਦੇ, ਉਹ ਕੁਝ ਕਰਦੇ ਜੋ ਕੁਝ ਉਹਨਾਂ ਦੇ ਚਿੱਤ ਨੂੰ ਭਾਉਂਦਾ। ਦਿਨ ਲੰਘਦੇ ਗਏ, ਕੋਈ ਖਾਸ ਘਟਨਾ ਨਾ ਵਾਪਰੀ। ਘਰ ਜਾ ਕੇ ਜਦੋਂ ਮਹਿਤਾ ਕਾਲੂ ਜੀ ਪੁੱਤਰ ਨੂੰ ਬੇਕਾਰ ਬੈਠਾ ਦੇਖਦੇ ਤਾਂ ਮਨ ਹੀ ਮਨ ਕੁੜ੍ਹ ਲੈਂਦੇ, ਰਾਏ ਬੁਲਾਰ ਤੋਂ ਡਰਦੇ ਮਾਰੇ ਉਬਾਸਰਦੇ ਨਾ। ਇੱਕ ਦਿਨ ਸਵੇਰੇ ਗੁਰੂ ਜੀ ਪਿੱਤਲ ਦਾ ਗੜਵਾ ਲੈ ਕੇ ਖੂਹ ਉੱਤੇ ਇਸ਼ਨਾਨ ਕਰਨ ਗਏ। ਇਸ਼ਨਾਨ ਕਰਕੇ ਜਦੋਂ ਮੁੜੇ ਤਾਂ ਰਾਹ ਵਿੱਚ ਆਪ ਨੂੰ ਇੱਕ ਭਿਖਾਰੀ ਮਿਲਿਆ। ਉਸ ਨੇ ਬੜੇ ਤਰਲੇ ਨਾਲ ਗੁਰੂ ਜੀ ਅੱਗੇ ਭਿੱਖਿਆ ਦਾ ਸਵਾਲ ਕੀਤਾ। ਉਸ ਵੇਲੇ ਗੜਵੇ ਤੋਂ ਬਿਨਾਂ ਗੁਰੂ ਜੀ ਕੋਲ ਹੋਰ ਕੁਝ ਨਹੀਂ ਸੀ। ਇੱਕ ਪਲ ਸੋਚਣ ਪਿੱਛੋਂ ਹਥਲਾ ਪਿੱਤਲ ਦਾ ਗੜਵਾ ਹੀ ਭਿਖਾਰੀ ਦੇ ਹੱਥ ਫੜਾਇਆ। ਵਡਿਆਈਆਂ ਕਰਦਾ ਤੇ ਅਸੀਸਾਂ ਦਿੰਦਾ ਹੋਇਆ ਭਿਖਾਰੀ ਮੁੜਨ ਲੱਗਾ ਤਾਂ ਗੁਰੂ ਨਾਨਕ ਜੀ ਨੇ ਉਸ ਨੂੰ ਆਵਾਜ਼ ਦਿੱਤੀ, "ਪੁਰਖਾ, ਠਹਿਰ, ਇਹ ਇੱਕ ਹੋਰ ਚੀਜ਼ ਲੈ ਜਾ, ਮੇਰੇ ਇਹ ਕਿਸ ਕੰਮ ਹੈ?" ਭਿਖਾਰੀ ਪਿੱਛੇ ਮੁੜ ਪਿਆ। ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਸੋਨੇ ਦੀ ਮੁੰਦਰੀ ਆਪਣੀ ਚੀਚੀ ਤੋਂ ਉਤਾਰੀ ਤੇ ਭਿਖਾਰੀ ਨੂੰ ਫੜਾ ਦਿੱਤੀ। ਲੱਪ-ਲੱਪ ਆਟਾ ਮੰਗਣ ਵਾਲੇ ਭਿਖਾਰੀ ਨੂੰ ਪਿੱਤਲ ਤੇ ਸੋਨਾ ਦਾਨ ਮਿਲ ਗਿਆ। ਉਹ ਬਹੁਤ ਪ੍ਰਸੰਨ ਹੋਇਆ। ਅਗੰਮੀ ਖੁਸ਼ੀ ਦੇ ਲੋਰ ਵਿੱਚ ਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਇੱਕ ਪਾਸੇ ਨੂੰ ਨੱਠ ਗਿਆ। ਮੁੰਦਰੀ ਤੇ ਪਿੱਤਲ ਦਾ ਗੜਵਾ ਦਾਨ ਕਰਨ ਦੀ ਖ਼ਬਰ ਜਦੋਂ ਮਹਿਤਾ ਕਾਲੂ ਜੀ ਦੇ ਕੰਨੀਂ ਪਈ ਤਾਂ ਉਹ ਕੱਪੜਿਆਂ ਤੋਂ ਬਾਹਰ ਹੋ ਗਏ। ਕ੍ਰੋਧ ਨੇ ਉਹਨਾਂ ਨੂੰ ਪਾਗਲ ਕਰ ਦਿੱਤਾ। ਉਸ ਪਾਗਲਪਣ ਵਿੱਚ ਉਹ ਰਾਏ ਬੁਲਾਰ ਦੇ ਹੁਕਮਾਂ ਨੂੰ ਵੀ ਭੁੱਲ ਗਏ। ਗੁਰੂ ਨਾਨਕ ਜੀ ਨੂੰ ਮਿਲੇ ਜਵਾਨ ਪੁੱਤਰ ਦੇ ਸਾਹਮਣੇ ਖਲੋਤਾ ਦੇਖ ਜੀਭ ਨਾ ਚੁੱਕ ਸਕੇ, ਨਾ ਹੀ ਜ਼ਬਾਨੋਂ ਕੋਈ ਮੰਦਾ ਬਚਨ ਬੋਲਣ ਦਾ ਹੀਆ ਹੋਇਆ। ਸਿਰਫ਼ ਇਹੋ ਆਖਿਆ, "ਜਿੰਨਾ ਨਹਾਤੀ ਓਨਾ ਹੀ ਪੁੰਨ, ਬੀਬਾ ਮੇਰੇ ਘਰੋਂ ਨਿਕਲ ਜਾ, ਜਾ ਕੇ ਕਿਤੇ ਕਮਾ ਕੇ ਖਾ। ਜੇ ਨਹੀਂ ਕਮਾਉਂਦਾ ਤਾਂ ਸਾਧੂ ਫ਼ਕੀਰ ਹੋ ਕੇ ਖਾ, ਪਰ ਵਿਹਲੇ ਨੂੰ ਘਰ ਬਿਠਾ ਕੇ ਨਾ ਰੋਟੀ ਖਵਾਈ ਜਾਂਦੀ ਹੈ ਤੇ ਨਾ ਨੁਕਸਾਨ ਕਰਾਇਆ ਜਾਂਦਾ ਹੈ। ਅੱਜ ਪਿੱਤਲ ਦਾ ਗੜਵਾ ਤੇ ਮੁੰਦਰੀ ਮੰਗਤੇ ਨੂੰ ਦੇ ਦਿੱਤੀ ਹੈ, ਕੱਲ੍ਹ ਨੂੰ ਕੋਈ ਹੋਰ ਕੀਮਤੀ ਚੀਜ਼ ਤੂੰ ਕਿਸੇ ਨੂੰ ਫੜਾ ਦੇਵੇਂਗਾ। ਹੁਣ ਸਿਆਣਾ ਹੋ ਗਿਆ ਏਂ, ਮੂੰਹ 'ਤੇ ਦਾੜ੍ਹੀ ਆ ਚੱਲੀ ਹੈ। ਬਸ ਦੋ ਹੀ ਗੱਲਾਂ ਏ, ਜਾਂ ਤਾਂ ਕੋਈ ਘਰ ਦਾ ਧੰਦਾ ਕਰ ਜਾਂ ਘਰੋਂ ਨਿਕਲ ਜਾ। ਇਸ ਤੋਂ ਵੱਧ ਮੈਂ ਤੈਨੂੰ ਕੁਝ ਨਹੀਂ ਕਹਿਣਾ ਚਾਹੁੰਦਾ।" ਆਪਣੇ ਮਨ ਦਾ ਕੀਤਾ ਫੈਸਲਾ ਗੁਰੂ ਜੀ ਨੂੰ ਸੁਣਾ ਕੇ ਮਹਿਤਾ ਕਾਲੂ ਜੀ ਤਾਂ ਚਲੇ ਗਏ। ਗੁਰੂ ਜੀ ਚੁੱਪ ਖਲੋਤੇ ਸੋਚਦੇ ਰਹੇ। ਓਨੇ ਦਿਨੀਂ ਨਾਨਕੀ ਜੀ ਵੀ ਤਲਵੰਡੀ ਹੀ ਆਏ ਸਨ। ਜੈ ਰਾਮ ਜੀ ਨੇ ਵੀ ਆਉਣਾ ਸੀ। ਉਹ ਚੁੱਪ ਖਲੋਤੇ ਵੀਰ ਜੀ ਕੋਲ ਤੇ ਪਿਆਰ ਦੀ ਉਂਗਲੀ ਲਾ ਕੇ ਵੀਰ ਨੂੰ ਅੰਦਰ ਲੈ ਗਏ। ਮੰਜੇ ਉੱਤੇ ਬਿਠਾ ਕੇ ਆਖਿਆ, "ਵੀਰਾ, ਉਦਾਸ ਨਾ ਹੋ। ਪਿਤਾ ਜੀ ਦਾ ਸੁਭਾਅ ਲਾਲਚੀ ਤੇ ਕ੍ਰੋਧੀ ਹੈ। ਹੁਣ ਮੈਂ ਤੈਨੂੰ ਆਪਣੇ ਨਾਲ ਲੈ ਚੱਲਾਂਗੀ ਸੁਲਤਾਨਪੁਰ। ਕੋਈ ਕੰਮ ਕਰ ਲਵੀਂ, ਕਿਤੇ ਉਦਾਸ ਨਾ ਹੋ ਜਾਵੀਂ। ਮੈਂ ਤੇ ਮਾਤਾ ਜੀ ਰੋ-ਰੋ ਮਰ ਜਾਵਾਂਗੀਆਂ। ਜਿਸ ਚੀਜ਼ ਦੀ ਲੋੜ ਹੈ, ਉਹ ਮੈਂ ਆਪਣੇ ਵੀਰ ਨੂੰ ਦਿਆਂਗੀ।" "ਭੈਣ ਜੀ, ਸੁਲਤਾਨਪੁਰ ਲੈ ਚੱਲ, ਜ਼ਰੂਰ ਲੈ ਚੱਲ, ਮੈਂ ਉੱਥੇ ਕੋਈ ਕੰਮ ਕਰ ਲਵਾਂਗਾ। ਇੱਥੇ ਮੇਰਾ ਰਹਿਣਾ ਔਖਾ ਹੈ।" ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, "ਜ਼ਰੂਰ, ਤੇਰੇ ਜੀਜਾ ਜੀ ਆਉਣਗੇ ਸਵੇਰੇ ਹੀ, ਉਹਨਾਂ ਆ ਜਾਣਾ ਹੈ। ਮੈਂ ਉਹਨਾਂ ਨੂੰ ਆਖਾਂਗੀ, ਉਹ ਬੜੇ ਚੰਗੇ ਹਨ, ਜ਼ਰੂਰ ਮੰਨ ਜਾਣਗੇ, ਅਸੀਂ ਨਾਲ ਲੈ ਚੱਲਾਂਗੇ।" ਦੋਵੇਂ ਭੈਣ-ਭਰਾ ਇਸ ਤਰ੍ਹਾਂ ਤਲਵੰਡੀ ਛੱਡਣ ਦੀਆਂ ਵਿਚਾਰਾਂ ਕਰ ਰਹੇ ਸਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।